ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 870 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 871 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੌਂਡ। ਨਾ ਇਹੋ ਮਾਨਸ ਨਾ ਇਹੋ ਦੇਉ, ਕੀ ਮਨੁੱਖ ਕੀ ਦੇਵਤਾ, ਕੀ ਜਤੀ ਤੇ ਕੀ ਸ਼ਿਵ ਉਪਾਸ਼ਕ, ਕੀ ਜੋਗੀ ਤੇ ਕੀ ਤਿਆਗੀ, ਹਰੇਕ ਵਿੱਚ ਉਹੀ ਪਰਮਾਤਮਾ ਵਸਦਾ ਹੈ। ਪਰ ਫਿਰ ਵੀ ਸਦਾ ਲਈ ਨਾ ਇਹ ਮਨੁੱਖ ਹੈ ਨਾ ਦੇਵਤਾ ਹੈ। ਨਾ ਇਹੋ ਜਤੀ ਕਹਾਵੈ ਸੇਉ, ਨਾ ਜਤੀ ਹੈ ਨਾ ਸ਼ਿਵ ਉਪਾਸ਼ਕ ਹੈ। ਨਾ ਇਹੋ ਜੋਗੀ ਨਾ ਅਵਧੂਤਾ, ਨਾ ਜੋਗੀ ਹੈ ਨਾ ਤਿਆਗੀ ਹੈ। ਨਾ ਇਸ ਮਾਏ ਨਾ ਕਾਹੂ ਪੂਤਾ, ਨਾ ਇਸ ਪਰਮਾਤਮਾ ਦੀ ਕੋਈ ਮਾਂ ਹੈ, ਨਾ ਇਹ ਕਿਸੇ ਦਾ ਪੁੱਤਰ ਹੈ। ਇਆ ਮੰਦਰ ਮੈਂ ਕੌਣ ਵਸਾਈ, ਸਾਡੇ ਇਸ ਸਰੀਰ ਰੂਪ ਘਰ ਵਿੱਚ ਕੌਣ ਵਸਦਾ ਹੈ, ਉਸ ਦਾ ਕੀ ਅਸਲਾ ਹੈ। ਤਾ ਕਾ ਅੰਤ ਨ ਕੋ ਪਾਈ ਰਹਾਉ। ਇਸ ਗੱਲ ਦੀ ਤਹਿ ਵਿੱਚ ਕੋਈ ਨਹੀਂ ਅੱਪੜਿਆ ਤੇ ਨਾ ਹੀ ਉਸ ਪਰਮਾਤਮਾ ਦਾ ਕਿਸੇ ਨੇ ਅੰਤ ਪਾਇਆ ਹੈ। ਰਹਾਉ। ਨਾ ਇਹੋ ਗਿਰਹੀ ਨਾ ਉਦਾਸੀ, ਗ੍ਰਹਿਸਤੀ ਉਦਾਸੀ, ਰਾਜਾ ਕੰਗਾਲ ਬ੍ਰਾਹਮਣ ਖੱਤਰੀ, ਸਭ ਵਿੱਚ ਇਹੀ ਵਸਦਾ ਹੈ ਪਰਮਾਤਮਾ। ਫਿਰ ਵੀ ਇਹਨਾਂ ਵਿੱਚ ਰਹਿਣ ਕਰਕੇ ਸਦਾ ਲਈ ਨਾ ਇਹ ਗ੍ਰਹਿਸਤੀ ਹੈ ਤੇ ਨਾ ਹੀ ਉਦਾਸੀ ਹੈ। ਨਾ ਇਹੋ ਰਾਜ ਨਾ ਭੀਖ ਮੰਗਾਸੀ, ਨਾ ਇਹ ਰਾਜਾ ਹੈ ਨਾ ਹੀ ਮੰਗਤਾ ਹੈ। ਨਾ ਇਸ ਪਿੰਡ ਨਾ ਰਕਤੂ ਰਾਤੀ, ਨਾ ਇਸ ਦਾ ਕੋਈ ਸਰੀਰ ਹੈ, ਨਾ ਇਸ ਵਿੱਚ ਰਤਾ ਭਰ ਵੀ ਲਹੂ ਹੈ। ਨਾ ਇਹੋ ਬ੍ਰਾਹਮਣ ਨਾ ਇਹੋ ਖਾਤੀ, ਐਵੇਂ ਉੱਚੀਆਂ ਜਾਤਾਂ ਦਾ ਮਾਣ ਕਰਦੇ ਰਹਿੰਦੇ ਨੇ ਲੋਕ। ਨਾ ਇਹ ਪ੍ਰਮਾਤਮਾ ਬ੍ਰਾਹਮਣ ਹੈ ਤੇ ਨਾ ਹੀ ਖੱਤਰੀ ਹੈ। ਨਾ ਇਹੋ ਤਪਾ ਕਹਾਵੈ ਸੇਖ, ਤਪੇ ਸ਼ੇਖ ਸਭ ਇਹੀ ਹੈ, ਸਭ ਵਿੱਚ ਇਹੀ ਹੈ, ਸਭ ਸਰੀਰਾਂ ਵਿੱਚ ਆ ਕੇ ਜੰਮਦਾ ਮਰਦਾ ਵੀ ਜਾਪਦਾ ਹੈ। ਫਿਰ ਵੀ ਸਦਾ ਲਈ ਨਾ ਇਹ ਕੋਈ ਤਪਸਵੀ ਹੈ ਤੇ ਨਾ ਕੋਈ ਸ਼ੇਖ ਹੈ। ਨਾ ਇਹੋ ਜੀਵੈ ਨਾ ਮਰਤਾ ਦੇਖ, ਨਾ ਇਹ ਜੰਮਦਾ ਹੈ, ਨਾ ਮਰਦਾ ਹੈ। ਪਰਮਾਤਮਾ ਸਦਾ ਅਟੱਲ ਹੈ, ਅਜੂਨੀ ਸੈਭੰ, ਜੂਨਾਂ ਵਿੱਚ ਨਹੀਂ ਆਉਂਦਾ। ਇਸ ਮਰਤੇ ਕੋ ਜੇ ਕੋਊ ਰੋਵੈ, ਜਿਹੜਾ ਕੋਈ ਜੀਵ ਇਸ ਅੰਦਰ ਵਸਦੇ ਨੂੰ ਮਰਦਾ ਸਮਝ ਕੇ ਰੋਂਦਾ ਹੈ, ਜੋ ਰੋਵੈ ਸੋਈ ਪਤ ਖੋਵੈ, ਉਹ ਜੋ ਰੋਂਦਾ ਹੈ ਖੁਆਰ ਹੀ ਹੁੰਦਾ ਹੈ, ਕਿਉਂਕਿ ਜੋ ਜਨਮ ਮਰਨ ਤੋਂ ਰਹਿਤ ਹੈ ਉਹਨੂੰ ਰੋਣ ਦਾ ਕੋਈ ਫਾਇਦਾ ਨਹੀਂ ਤੇ ਨਾ ਹੀ ਉਹ ਮਰਦਾ ਹੈ ਨਾ ਜੰਮਦਾ ਹੈ, ਫਿਰ ਰੋਣਾ ਕਿਹੜੀ ਗੱਲ ਦਾ। ਗੁਰ ਪ੍ਰਸਾਦ ਮੈਂ ਡਗਰੋ ਪਾਇਆ, ਜਦੋਂ ਦਾ ਮੈਂ ਆਪਣੇ ਗੁਰੂ ਦੀ ਕਿਰਪਾ ਨਾਲ ਜ਼ਿੰਦਗੀ ਦਾ ਸਹੀ ਰਸਤਾ ਲੱਭਾ ਹੈ, ਜੀਵਨ ਮਰਨ ਦੋਊ ਮਿਟਵਾਇਆ, ਮੈਂ ਆਪਣਾ ਜਨਮ ਮਰਨ ਦੋਵੇਂ ਖਤਮ ਕਰਾ ਲਏ ਹਨ, ਭਾਵ ਮੇਰਾ ਜਨਮ ਮਰਨ ਦਾ ਗੇੜ ਮੁੱਕ ਗਿਆ ਹੈ, ਹੁਣ ਮੈਂ 84 ਦੇ ਚੱਕਰਾਂ ਵਿੱਚ ਨਹੀਂ ਪਵਾਂਗਾ। ਕਹੋ ਕਬੀਰ ਇਹੋ ਰਾਮ ਕੀ ਅੰਸ, ਹੇ ਕਬੀਰ ਆਖ, ਹੁਣ ਮੈਨੂੰ ਸਮਝ ਆ ਗਈ ਹੈ ਕਿ ਸਾਡੇ ਅੰਦਰ ਵਸਣ ਵਾਲਾ ਇਹ ਪਰਮਾਤਮਾ, ਇਹ ਪਰਮਾਤਮਾ ਦੀ ਅੰਸ਼ ਹੈ ਜੋ ਸਾਡੇ ਅੰਦਰ ਵਸਦਾ ਹੈ, ਜੋ ਆਤਮਾ ਹੈ। ਜਸ ਕਾਗਦ ਪਰ ਮਿਟੈ ਨਾ ਮੰਸ, ਤੇ ਦੋਵੇਂ ਆਪੋ ਵਿੱਚ ਇਉਂ ਜੁੜੇ ਹੋਏ ਹਨ ਜਿਵੇਂ ਕਾਗਜ਼ ਅਤੇ ਕਾਗਜ਼ ਉੱਤੇ ਲਿਖੇ ਅੱਖਰਾਂ ਦੀ ਸਿਆਹੀ। ਪਰਮਾਤਮਾ ਆਤਮਾ ਦਾ ਹੀ, ਆਤਮਾ ਪਰਮਾਤਮਾ ਦਾ ਹੀ ਹੈ। ਗੌਂਡ ਟੂਟੇ ਤਾਗੇ ਨਿਖੁੱਟੀ ਪਾਨ, ਇਸ ਨੂੰ ਘਰ ਦੇ ਕੰਮ ਕਾਜ ਦਾ ਕੋਈ ਫਿਕਰ ਹੀ ਨਹੀਂ। ਜੇ ਤਾਣੀ ਦੇ ਧਾਗੇ ਟੁੱਟੇ ਪਏ ਹਨ ਤਾਂ ਟੁੱਟੇ ਹੀ ਰਹਿੰਦੇ ਹਨ, ਜੇ ਪਾਣ ਮੁੱਕ ਗਈ ਹੈ ਤਾਂ ਮੁੱਕੀ ਹੀ ਪਈ ਹੈ। ਦੁਆਰ ਉੱਪਰ ਚਿਲਕਾਵੈ ਕਾਨ, ਬੂਹੇ ਤੇ ਸੱਖਣੇ ਕਾਨੇ ਪਏ ਲਿਸ਼ਕਦੇ ਹਨ, ਵਰਤਣ ਖੁਣੋਂ ਪਏ ਹਨ। ਇਹ ਕਬੀਰ ਜੀ ਦੀ ਮਾਤਾ, ਧੰਨ ਧੰਨ ਭਗਤ ਕਬੀਰ ਜੀ ਦੀ ਮਾਤਾ ਆਪਣੀਆਂ ਸਹੇਲੀਆਂ ਨੂੰ, ਆਂਢਣਾਂ ਗੁਆਂਢਣਾਂ ਨੂੰ, ਦਰਾਣੀਆਂ ਜਠਾਣੀਆਂ ਨੂੰ ਦੱਸ ਰਹੀ ਹੈ। ਕੂਚ ਵਿਚਾਰੇ ਫੂਏ ਫਾਲ, ਵਿਚਾਰੇ ਕੁਝ ਤੀਲਾ ਤੀਲਾ ਹੋ ਰਹੇ ਹਨ। ਇਆ ਮੁੰਡਿਆ ਸਿਰ ਚੜ੍ਹਬੋ ਕਾਲ, ਪਤਾ ਨਹੀਂ ਇਸ ਸਾਧੂ ਦਾ ਕੀ ਬਣੇਗਾ, ਇਸ ਸਾਧੂ ਦੇ ਸਿਰ ਮੌਤ ਸਵਾਰ ਹੋਈ ਜਾਪਦੀ ਹੈ। ਇਉ ਮੁੰਡਿਆ ਸਗਲੋ ਦਰਬ ਖੋਈ, ਮੇਰਾ ਇਹ ਖਸਮ ਸਾਧੂ ਸਾਰਾ ਕਮਾਇਆ ਧਨ ਗਵਾਈ ਜਾਂਦਾ ਹੈ। ਆਵਤ ਜਾਤ ਨਾਕ ਸਰ ਹੋਈ ਰਹਾਉ, ਇਹਦੇ ਸਤਸੰਗੀਆਂ ਦੀ ਆਵਾਜਾਈ ਨਾਲ ਮੇਰੀ ਨੱਕ ਜਿੰਦ ਆਈ ਪਈ ਹੈ। ਰਹਾਉ। ਤੁਰੀ ਨਾਰ ਕੀ ਛੋੜੀ ਬਾਤਾ, ਤੁਰੀ ਤੇ ਨਾਲਾਂ ਦੇ ਵਰਤਣ ਦਾ ਇਸ ਨੂੰ ਚੇਤਾ ਹੀ ਨਹੀਂ, ਭਾਵ ਕੱਪੜਾ ਉਣਨ ਦਾ ਇਸ ਨੂੰ ਕੋਈ ਖਿਆਲ ਹੀ ਨਹੀਂ। ਗੁਰੂ ਪਿਆਰਿਓ, ਇਹ ਮਾਤਾ ਲੋਈ ਜੀ ਕਹਿ ਰਹੀ ਹੈ ਭਗਤ ਕਬੀਰ ਬਾਰੇ।
ਤੇ ਦਾਸ ਤੋਂ ਗਲਤੀ ਹੋ ਗਈ ਕਿ ਮੈਂ ਕਬੀਰ ਭਗਤ ਸਾਹਿਬ ਦੀ ਮਾਤਾ ਕਹਿ ਬੈਠਾ ਹਾਂ, ਕਿਉਂਕਿ ਅਗਲੀਆਂ ਜੋ ਤੁਕਾਂ ਪੜ੍ਹੀਆਂ ਹਨ ਉਹਨਾਂ ਵਿੱਚ ਇਸ ਤਰ੍ਹਾਂ ਹੀ ਪ੍ਰਤੀਤ ਹੋ ਰਿਹਾ ਹੈ ਕਿ ਜੋ ਮਾਤਾ ਲੋਈ ਜੀ ਸਨ, ਕਬੀਰ ਜੀ ਦੇ ਘਰ ਵਾਲੀ ਸਨ। ਰਾਮ ਨਾਮ ਵਾ ਕਾ ਮਨ ਰਾਤਾ, ਇਸ ਦਾ ਮਨ ਸਦਾ ਰਾਮ ਨਾਮ ਵਿੱਚ ਰੰਗਿਆ ਰਹਿੰਦਾ ਹੈ। ਲਰਕੀ ਲਰਕਨ ਖੈਬੋ ਨਾਹੇ, ਘਰ ਵਿੱਚ ਕੁੜੀ ਮੁੰਡਿਆਂ ਦੇ ਖਾਣ ਜੋਗਾ ਕੁਝ ਨਹੀਂ ਰਹਿੰਦਾ। ਮੁੰਡੀਆ ਅਨ ਦਿਨ ਧਾਪੇ ਜਾਹੇ, ਪਰ ਇਸ ਦੇ ਸਤਸੰਗੀ ਹਰ ਰੋਜ਼ ਰੱਜ ਕੇ ਜਾਂਦੇ ਹਨ। ਨੋਟ: ਸ਼ਿਕਾਇਤ ਇਹੀ ਹੈ ਕਿ ਸਾਂਭ ਕੇ ਨਹੀਂ ਰੱਖਦਾ, ਕੰਮ ਕਰਨਾ ਨਹੀਂ ਛੱਡਿਆ। ਕੰਮ ਕਰਨਾ ਨਹੀਂ ਛੱਡਿਆ, ਪਰ ਸਾਂਭਦਾ ਨਹੀਂ, ਜੋ ਕਮਾਉਂਦਾ ਹੈ ਸਾਧੂਆਂ ਨੂੰ ਖਵਾ ਦਿੰਦਾ ਹੈ। ਇੱਕ ਦੋਏ ਮੰਦਰ ਇੱਕ ਦੋਏ ਬਾਟ, ਇੱਕ ਦੋ ਸਾਧੂ ਸਾਡੇ ਘਰ ਬੈਠੇ ਹਨ ਤਾਂ ਇੱਕ ਦੋ ਤੁਰੇ ਵੀ ਆ ਰਹੇ ਹਨ। ਹਰ ਵੇਲੇ ਆਵਾਜਾਈ ਲੱਗੀ ਰਹਿੰਦੀ ਹੈ। ਹਮ ਕੋ ਸਾਥਰ ਉਨ ਕੋ ਖਾਟ, ਸਾਨੂੰ ਭੁੰਜੇ ਸੌਣਾ ਪੈਂਦਾ ਹੈ, ਬੱਚਿਆਂ ਨੂੰ ਤੇ ਮੈਨੂੰ, ਉਹਨਾਂ ਨੂੰ ਮੰਜੇ ਦਿੱਤੇ ਜਾਂਦੇ ਹਨ। ਮੂੰਡ ਪਲੋਸ ਕਮਰ ਬੱਧ ਪੋਥੀ, ਉਹ ਸਾਧੂ ਲੱਕਾਂ ਨਾਲ ਪੋਥੀਆਂ ਲਮਕਾਈਆਂ ਹੋਈਆਂ, ਸਿਰਾਂ 'ਤੇ ਹੱਥ ਫੇਰਦੇ ਤੁਰੇ ਆਉਂਦੇ ਹਨ। ਹਮ ਕੋ ਚਾਬਨ ਉਨਕੋ ਰੋਟੀ, ਕਈ ਵਾਰ ਉਹਨਾਂ ਦੇ ਕਵੇਲੇ ਆ ਜਾਣ 'ਤੇ ਸਾਨੂੰ ਤਾਂ ਭੁੱਜੇ ਦਾਣੇ ਚੱਬਣੇ ਪੈਂਦੇ ਹਨ, ਉਹਨਾਂ ਨੂੰ ਰੋਟੀਆਂ ਮਿਲਦੀਆਂ ਹਨ। ਮੁੰਡੀਆ ਮੁੰਡੀਆ ਹੁਏ ਏਕ, ਹੇ ਕਬੀਰ ਆਖ, ਇਹਨਾਂ ਸਤਸੰਗੀਆਂ ਨਾਲ ਇਹ ਪਿਆਰ ਇਸ ਵਾਸਤੇ ਹੈ ਕਿ ਸਤਸੰਗੀਆਂ ਦੇ ਦਿਲ ਵਿੱਚ ਆਪੋ ਵਿੱਚ ਦਿਲ ਮਿਲੇ ਹੋਏ ਹਨ। ਏ ਮੁੰਡੀਆ ਬੂਡਤ ਕੀ ਟੇਕ, ਤੇ ਇਹ ਸਤਸੰਗੀ ਸੰਸਾਰ ਸਮੁੰਦਰ ਦੇ ਵਿਕਾਰਾਂ ਵਿੱਚ ਡੁੱਬਦਿਆਂ ਦਾ ਸਹਾਰਾ ਹਨ। ਸੁਨ ਅੰਧਲੀ ਲੋਈ ਬੇਪੀਰ, ਹੇ ਅੰਨ੍ਹੀ ਨਿਗੁਰੀ ਲੋਈ ਸੁਣ। ਇਨ ਮੁੰਡੀਅਨ ਭਜ ਸਰਨ ਕਬੀਰ, ਤੂੰ ਵੀ ਇਹਨਾਂ ਸਤਸੰਗੀਆਂ ਦੀ ਸ਼ਰਨ ਪਾਓ ਤੇ ਪਰਮਾਤਮਾ ਦਾ ਨਾਮ ਜਪਿਆ ਕਰੋ। ਲੋਈ ਨੂੰ ਪਹਿਲੇ ਤਾਂ ਮਾਤਾ ਲੋਈ ਜੀ ਭਗਤ ਕਬੀਰ ਬਾਰੇ ਦੱਸ ਰਹੀ ਹੈ ਕਿ ਤੂੰ ਕੁਝ ਕਰਦਾ ਨਹੀਂ, ਸਾਧੂਆਂ ਨੂੰ ਖਵਾ ਦਿੰਦਾ ਹੈ ਜੋ ਹੁੰਦਾ ਹੈ। ਸਾਨੂੰ ਸੌਣ ਨੂੰ ਭੁੰਜੇ ਹੀ ਵਿਛਾਣਾ ਸਿੱਟਣਾ ਪੈਂਦਾ ਹੈ ਤੇ ਸਾਧੂਆਂ ਨੂੰ ਤੂੰ ਮੰਜੇ ਦਿੰਦਾ ਹੈ। ਫਿਰ ਸਾਨੂੰ ਤੇ ਭੁੱਜੇ ਚਾਵਲ ਛੋਲੇ ਖਾ ਕੇ ਗੁਜ਼ਰ ਕਰਨੀ ਪੈਂਦੀ ਹੈ, ਸਾਧੂਆਂ ਨੂੰ 36 ਪ੍ਰਕਾਰ ਦੇ ਭੋਜਨ ਰੋਟੀਆਂ ਦਿੰਦਾ ਹੈ। ਤਾਂ ਫਿਰ ਮਾਈ ਲੋਈ ਜੀ ਦਾ ਜਵਾਬ ਇਹਨਾਂ ਦੋ ਪੰਕਤੀਆਂ ਵਿੱਚ ਭਗਤ ਕਬੀਰ ਜੀ ਦਿੰਦੇ ਹਨ। ਸੁਣ ਅੰਧਲੀ ਲੋਈ ਬੇਪੀਰ, ਹੇ ਅੰਨ੍ਹੀ ਨਿਗੁਰੀ ਲੋਈ ਸੁਣ, ਇਨ ਮੁੰਡੀਅਨ ਭਜ ਸਰਨ ਕਬੀਰ। ਤੂੰ ਵੀ ਇਹਨਾਂ ਸਤਸੰਗੀਆਂ ਦਾ ਸ਼ਰਨ ਪਾਓ ਤੇ ਪਰਮਾਤਮਾ ਦਾ ਨਾਮ ਜਪਿਆ ਕਰੋ। ਗੌਂਡ ਖਸਮ ਮਰੈ ਤੋ ਨਾਰ ਨਾ ਰੋਵੈ। ਪਰ ਇਸ ਮਾਇਆ ਨੂੰ ਇਸਤਰੀ ਬਣਾ ਕੇ ਰੱਖਣ ਵਾਲਾ ਮਨੁੱਖ ਆਖਰ ਮਰ ਜਾਂਦਾ ਹੈ। ਇਹ ਮਾਇਆ ਵਹੁਟੀ ਉਸਦੇ ਮਰਨ ਤੇ ਰੋਂਦੀ ਵੀ ਨਹੀਂ। ਇੱਥੇ ਖਸਮ ਜੋ ਮਾਇਆ ਨੂੰ ਪਿਆਰ ਕਰਦੇ ਹਨ ਉਹ ਹਨ, ਤੇ ਵਹੁਟੀ ਜੋ ਨਾਰ ਹੈ ਉਹ ਮਾਇਆ ਹੈ। ਕਿਉਂਕਿ ਜਦੋਂ ਇਨਸਾਨ ਬਹੁਤ ਸਾਰਾ ਧਨ ਕਮਾ ਲੈਂਦਾ ਹੈ ਨਾ, ਤੇ ਉਹ ਧਨ ਫਿਰ ਰੱਖਿਆ ਰਖਾਇਆ ਰਹਿ ਜਾਂਦਾ ਜਦੋਂ ਮਰਦਾ ਹੈ, ਤੇ ਉਹ ਮਾਇਆ ਉਹਨੂੰ ਰੋਂਦੀ ਨਹੀਂ ਹੈਗੀ। ਫਿਰ ਅਗਲੀ ਪੰਕਤੀ 'ਚ ਕਹਿੰਦੇ ਹਨ, ਉਸ ਰਖਵਾਰਾ ਔਰੋ ਹੋਵੈ, ਕਿਉਂਕਿ ਇਸ ਦਾ ਰਾਖਾ ਖਸਮ ਕੋਈ ਹੋਰ ਧਿਰ ਬਣ ਜਾਂਦਾ ਹੈ, ਸੋ ਇਹ ਕਦੇ ਵੀ ਰੰਡੀ ਨਹੀਂ ਹੁੰਦੀ ਜੋ ਧਨ ਦੌਲਤ ਮਾਇਆ ਹੈ। ਰਖਵਾਰੇ ਕਾ ਹੋਏ ਬਿਨਾਸ਼, ਇਸ ਮਾਇਆ ਦਾ ਰਾਖਾ ਮਰ ਜਾਂਦਾ ਹੈ। ਆਗੈ ਨਰਕ ਈਹਾ ਭੋਗ ਬਿਲਾਸ। ਮਨੁੱਖ ਇੱਥੇ ਇਸ ਮਾਇਆ ਦੇ ਭੋਗਾਂ ਵਿੱਚ ਮਸਤ ਰਹਿਣ ਕਰਕੇ ਅਗਾਹਾਂ ਆਪਣੇ ਲਈ ਨਰਕ ਸਹੇੜਦਾ ਹੈ। ਏਕ ਸੁਹਾਗਨ ਜਗਤ ਪਿਆਰੀ। ਇਹ ਮਾਇਆ ਇੱਕ ਐਸੀ ਸੁਹਾਗਣ ਨਾਰ ਹੈ ਜਿਸ ਨੂੰ ਸਾਰਾ ਜਗਤ ਪਿਆਰ ਕਰਦਾ ਹੈ। ਸਗਲੇ ਜੀਅ ਜੰਤ ਕੀ ਨਾਰੀ ਰਹਾਉ। ਸਾਰੇ ਜੀਆਂ ਜੰਤਾਂ, ਸਾਰੇ ਜੀ ਜੰਤ ਇਸ ਨੂੰ ਆਪਣੀ ਇਸਤਰੀ ਬਣਾ ਕੇ ਰੱਖਣਾ ਚਾਹੁੰਦੇ ਹਨ, ਆਪਣੇ ਵੱਸ ਵਿੱਚ ਰੱਖਣਾ ਚਾਹੁੰਦੇ ਹਨ। ਰਹਾਉ। ਸੁਹਾਗਣ ਗਲ ਸੋਹੈ ਹਾਰ। ਇਸ ਸੁਹਾਗਣ ਨਾਰ ਦੇ ਗਲ ਵਿੱਚ ਹਾਰ ਸੋਭਦਾ ਹੈ। ਭਾਵ ਜੀਵਾਂ ਦੇ ਮਨ ਮੋਹਣ ਨੂੰ ਸਦਾ ਸੋਹਣੀ ਬਣੀ ਰਹਿੰਦੀ ਹੈ ਮਾਇਆ। ਸੰਤ ਕੋ ਬਿਖ ਬਿਗਸੈ ਸੰਸਾਰ। ਇਸ ਨੂੰ ਵੇਖ ਵੇਖ ਕੇ ਜਗਤ ਖੁਸ਼ ਹੁੰਦਾ ਹੈ, ਪਰ ਸੰਤਾਂ ਨੂੰ ਇਹ ਜ਼ਹਿਰ ਬਿਖ ਵਾਂਗ ਦਿਸਦੀ ਹੈ। ਕਹਿ ਸਿਗਾਰ ਕਰ ਸਿੰਗਾਰ ਬਹੈ ਪਖਿਆਰੀ। ਵੇਸਵਾ ਵਾਂਗ ਮਾਇਆ ਸਦਾ ਸ਼ਿੰਗਾਰ ਕਰੀ ਰੱਖਦੀ ਹੈ। ਸੰਤ ਕੀ ਠਿਠਕੀ ਫਿਰੈ ਵਿਚਾਰੀ। ਪਰ ਸੰਤਾਂ ਦੀ ਫਟਕਾਰੀ ਹੋਈ ਵਿਚਾਰੀ ਸੰਤਾਂ ਤੋਂ ਪਰੇ ਪਰੇ ਹੀ ਫਿਰਦੀ ਹੈ ਮਾਇਆ। ਸੰਤ ਭਾਗ ਉਹ ਪਾਛੈ ਪਰੈ। ਇਹ ਮਾਇਆ ਭੱਜ ਕੇ ਸੰਤਾਂ ਦੇ ਲੜ ਲੱਗਣ ਦੀ ਕੋਸ਼ਿਸ਼ ਕਰਦੀ ਹੈ। ਗੁਰ ਪ੍ਰਸਾਦੀ ਮਾਰੋ ਡਰੈ। ਪਰ ਸੰਤਾਂ ਉੱਤੇ ਗੁਰੂ ਦੀ ਮਿਹਰ ਹੋਣ ਕਰਕੇ ਇਹ ਸੰਤਾਂ ਦੀ ਮਾਰ ਤੋਂ ਵੀ ਡਰਦੀ ਹੈ। ਇਸ ਵਾਸਤੇ ਸੰਤਾਂ ਦੇ ਨੇੜੇ ਨਹੀਂ ਢੁਕਦੀ। ਸਾਕਤ ਕੀ ਉਹ ਪਿੰਡ ਪਰਾਇਣ।
ਇਹ ਮਾਇਆ ਪ੍ਰਭੂ ਪਰਮਾਤਮਾ ਨਾਲੋਂ ਟੁੱਟੇ ਹੋਏ ਬੰਦਿਆਂ ਦੀ ਜਿੰਦ ਜਾਨ ਬਣੀ ਰਹਿੰਦੀ ਹੈ। ਹਮ ਕੋ ਦ੍ਰਿਸ਼ਟ ਪਰੈ ਤ੍ਰਖ ਡਾਇਣ, ਪਰ ਮੈਨੂੰ ਤਾਂ ਇਹ ਭਿਆਨਕ ਡੈਣ ਦਿਸਦੀ ਹੈ। ਭਗਤ ਕਬੀਰ ਜੀ ਮਾਇਆ ਦਾ ਇਹ ਰੂਪ ਦੱਸਦੇ ਹਨ ਕਿ ਸੰਤਾਂ ਨੂੰ ਤਾਂ ਇਹ ਡੈਣ ਵਾਂਗ, ਜ਼ਹਿਰ ਵਾਂਗ ਦਿਸਦੀ ਹੈ, ਪਰ ਜਿਹੜੇ ਜਗਤ ਦੇ ਲੋਕ ਨੇ ਉਹਨਾਂ ਨੂੰ ਬੜੀ ਪਿਆਰੀ ਲੱਗਦੀ ਹੈ। ਹਮ ਤਿਸ ਕਾ ਬੋਹ ਜਾਣਿਆ ਭੇਉ, ਜਦੋਂ ਤੋਂ ਮੈਂ ਇਸ ਮਾਇਆ ਦਾ ਭੇਦ ਪਾ ਲਿਆ ਹੈ। ਜਬ ਹੂਵੇ ਕਿਰਪਾਲ ਮਿਲੇ ਗੁਰ ਦਿਓ, ਤਦੋਂ ਤੋਂ ਮੈਂ ਇਸ ਮਾਇਆ ਦਾ ਭੇਦ ਪਾਇਆ ਹੈ। ਜਦੋਂ ਮੇਰੇ ਸਤਿਗੁਰੂ ਜੀ ਮੇਰੇ ਉੱਤੇ ਦਿਆਲ ਹੋਏ ਤੇ ਮੈਨੂੰ ਮਿਲ ਪਏ ਤੇ ਮੈਨੂੰ ਸਹੀ ਅਤੇ ਗਲਤ ਦੀ ਪਹਿਚਾਣ ਦੱਸੀ। ਕਹੋ ਕਬੀਰ ਅਬ ਬਾਹਰ ਪਰੀ, ਹੇ ਕਬੀਰ, ਹੁਣ ਤੂੰ ਬੇਸ਼ੱਕ ਆਖ, ਮੇਥੋਂ ਤਾਂ ਇਹ ਮਾਇਆ ਪਰੇ ਹਟ ਗਈ ਹੈ। ਸੰਸਾਰੈ ਕੈ ਅੰਚਲ ਲਰੀ, ਅਤੇ ਸੰਸਾਰੀ ਜੀਵਾਂ ਦੇ ਪੱਲੇ ਜਾ ਲੱਗੀ ਹੈ, ਕਿਉਂਕਿ ਸੰਤਾਂ ਤੋਂ ਮਾਇਆ, ਹਰੇਕ ਕਿਸਮ ਦੀ ਮਾਇਆ ਦੂਰ ਰਹਿੰਦੀ ਹੈ। ਸੰਤਾਂ ਦਾ ਮਨ, ਭਗਤਾਂ ਦਾ ਮਨ ਮਾਇਆ ਵਿੱਚ ਨਹੀਂ ਪਰਚਦਾ, ਕਿਉਂਕਿ ਉਹਨਾਂ ਦਾ ਮਨ ਕਰਤਾਰ ਨਾਲ, ਪਰਮਾਤਮਾ ਨਾਲ, ਪ੍ਰਭੂ ਨਾਲ, ਵਾਹਿਗੁਰੂ ਨਾਲ ਜੁੜਿਆ ਰਹਿੰਦਾ ਹੈ। ਇਸ ਕਰਕੇ ਸੰਤਾਂ ਤੋਂ ਦੂਰ ਰਹਿੰਦੀ ਹੈ ਤੇ ਸੰਸਾਰੀ ਲੋਕਾਂ ਨੂੰ ਚੰਬੜਦੀ ਹੈ ਮਾਇਆ, ਤੇ ਸੰਸਾਰੀ ਲੋਕ ਫਿਰ ਨਾਮ ਤੋਂ ਬਿਨਾਂ ਮਾਇਆ ਵਿੱਚ ਖੁਆਰ ਹੋ ਕੇ ਇੱਥੋਂ ਜਾਂਦੇ ਹਨ। ਕਹੋ ਕਬੀਰ ਅਬ ਬਾਹਰ ਪਰੀ, ਸੰਸਾਰੈ ਕੈ ਅੰਚਲ ਲਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 871 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 872 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।